ਹਾਂਜੀ ਮਿੱਤਰੋ, ਮੈਂ ਗੁਰਪ੍ਰੀਤ ਸਿੰਘ ਤੇ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ jatt vlogger ਤੇ। ਅੱਜ ਦੀ ਜਿਹੜੀ ਵੀਡੀਓ ਆ ਖਾਸ ਆ ਵੀ ਆਪਾਂ ਪਸ਼ੂਆਂ ਤੋਂ ਅਗਲੇ ਸੂਏ ਦੇ ਵਿੱਚ ਦੁੱਗਣਾ ਦੁੱਧ ਕਿਵੇਂ ਲੈ ਸਕਦੇ ਆ। ਜੇ ਤੁਸੀਂ ਸਾਰੀ ਵੀਡੀਓ ਐਂਡ ਤੱਕ ਦੇਖ ਲਈ ਤਾਂ ਤੁਸੀਂ ਹਰੇਕ ਆਪਣੇ ਪਸ਼ੂ ਦਾ ਜਿਹੜਾ ਦੁੱਗਣਾ ਦੁੱਧ ਅਗਲੇ ਸੂਏ ਦੇ ਵਿੱਚ ਲੈ ਸਕੋਗੇ ਤੇ ਸਾਰੀ ਜਾਣਕਾਰੀ ਤੁਹਾਨੂੰ ਆਪਾਂ ਦੇਣੀ ਆ। ਵੀਡੀਓ ਨੂੰ ਜਮਾਂ ਐਂਡ ਤੱਕ ਦੇਖਿਓ ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਤੁਸੀਂ ਸਭ ਤੋਂ ਪਹਿਲਾਂ ਦੇਖ ਸਕੋ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ ਸਾਰੀ ਜਾਣਕਾਰੀ ਤੁਹਾਨੂੰ ਦੇਣੀ ਆ ਪਸ਼ੂਆਂ ਦੇ ਬਾਰੇ, ਕੱਲਾ ਕੱਲਾ ਪਸ਼ੂ ਵੀ ਦਿਖਾਵਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਤੁਹਾਡੇ ਨਾਲ ਵੀ ਜਿਹੜੇ ਆਪਾਂ ਪਸ਼ੂਆਂ ਨੂੰ ਡਰਾਈ ਕਰਨਾ। ਅੱਜ ਆਪਾਂ ਦੋ ਪਸ਼ੂਆਂ ਨੂੰ ਡਰਾਈ ਕਰਨ ਲੱਗੇ ਆ, ਉਹਨਾਂ ਦੇ ਬਾਰੇ। ਜੇ ਗੱਲ ਕਰੀਏ ਮਿੱਤਰੋ ਮੱਝ ਦੀ, ਸਭ ਤੋਂ ਪਹਿਲਾਂ ਆਹ ਝੋਟੀ ਦੇ ਆਪਣੇ ਦੇ ਚਾਰ ਮਹੀਨੇ ਰਹਿ ਗਏ ਆ ਸੂਣ 'ਚ। ਪਹਿਲਾ ਸੂਆ ਸੂਈ ਸੀ। ਪਹਿਲੇ ਸੂਏ ਦੇ ਵਿੱਚ ਆਪਣੇ ਕੋਲੇ ਪੰਦਰਾਂ ਲੀਟਰ ਤੋਂ ਪਲੱਸ ਪਲੱਸ ਮਤਲਬ ਪੰਦਰਾਂ ਲੀਟਰ ਤੋਂ ਵੱਧ ਦੁੱਧ ਦਿੱਤਾ ਇਹਨੇ ਪਹਿਲੇ ਸੂਏ ਦੇ ਵਿੱਚ। ਹੁਣ ਦੂਜੇ ਸੂਏ ਵਾਸਤੇ ਇਹ ਛੇ ਮਹੀਨਿਆਂ ਦੀ ਗੱਭਣ ਹੋ ਗਈ ਤੇ ਇਹਦੇ ਚਾਰ ਮਹੀਨੇ ਜਿਹੜੇ ਸੂਣ 'ਚ ਬਾਕੀ ਰਹਿ ਗਏ। ਇਹ ਆਪਾਂ ਦੁੱਧੋਂ ਛੱਡਤੀ। ਦੁੱਧੋਂ ਛੱਡਣ ਦਾ ਕਾਰਨ ਇਹ ਆ, ਜਿਵੇਂ ਆਪਾਂ ਕੋਈ ਵੀ ਗਾਂ ਢਾਈ ਤਿੰਨ ਮਹੀਨੇ ਪਹਿਲਾਂ ਛੱਡਣੀ ਹੁੰਦੀ ਆ, ਮੱਝ ਸਾਢੇ ਤਿੰਨ ਮਹੀਨੇ, ਇਹ ਅੱਧਾ ਕੁ ਮਹੀਨਾ ਪਹਿਲਾਂ ਆਪਾਂ ਹੋਰ ਛੱਡ ਦਿੱਤੀ ਕਿਉਂਕਿ ਇਹਨੂੰ ਸੂਈ ਨੂੰ ਪੂਰਾ ਸਾਲ ਹੋ ਚੁੱਕਿਆ ਸੀ ਤੇ ਸਾਲ ਦੇ ਵਿੱਚ ਆਪਾਂ ਨੂੰ ਇਹਨੇ ਬਹੁਤ ਜ਼ਿਆਦਾ ਦੁੱਧ ਦੇਤਾ ਤੇ ਆਪਾਂ ਡਰਾਈ ਕਰਤੀ ਵੀ ਇਹ ਲਿੱਸੀ ਨਾ ਹੋ ਜੇ। ਥੋੜ੍ਹੀ ਜਿਹੀ ਬਣੀ ਲੇਟ ਸੀਗੀ, ਆਪਾਂ ਲੇਟ ਗੱਭਣ ਕਰਾਈ, ਉਹਦੇ ਕਰਕੇ ਆਪਾਂ ਚਾਰ ਕੁ ਮਹੀਨੇ ਪਹਿਲਾਂ ਡਰਾਈ ਕਰਤੀ। ਇਹਦੇ ਨਾਲ ਇਹ ਹੁੰਦਾ ਵੀ ਪਸ਼ੂ ਜਿਹੜਾ ਆਪਣਾ ਸਾਰਾ ਵਜਨ ਪੂਰਾ ਕਰ ਲੈਂਦਾ ਜੇ ਆਪਾਂ ਐਂਡ ਤੱਕ ਚੋਈ ਜਾਂਦੇ ਹਾਂ, ਕਿਉਂਕਿ ਇਹ ਬੋਲਦੀਆਂ ਨਹੀਂ ਵਿਚਾਰੀਆਂ, ਜਿੰਨਾ ਟਾਈਮ ਮਰਜ਼ੀ ਚੋਈ ਚੱਲ ਗਏ। ਆਪਾਂ ਵੀ ਦੁੱਧ ਵਧੀਆ ਦੇਈ ਜਾਂਦੀ ਸੀ, ਪਰ ਆਪਾਂ ਆਪ ਦੀ ਆਪ ਛੱਡਤੀ। ਇਹਦਾ ਆਪਾਂ ਦੁੱਧ ਸੁਕਾ ਲਿਆ ਸੀ, ਖੁਰਾਕ ਇਹਦੀ ਆਪਾਂ ਘੱਟ ਕਰਤੀ ਤੇ ਇਹ ਦੁੱਧ ਬਿਲਕੁਲ ਘੱਟ ਗਈ ਸੀ ਖੁਰਾਕ ਘੱਟ ਕਰਨ ਨਾਲ, ਤੇ ਆਪਾਂ ਇਸ ਤਰ੍ਹਾਂ ਹੀ ਡਰਾਈ ਕਰਤੀ। ਜਿਹੜੀਆਂ ਗਾਵਾਂ ਹੁੰਦੀਆਂ, ਗਾਵਾਂ ਦੇ ਵਿੱਚ ਆਪਾਂ ਨੂੰ ਦਿੱਕਤ ਆਉਂਦੀ ਆ ਵੀ ਇਹ ਡਰਾਈ ਨਹੀਂ ਹੁੰਦੀਆਂ, ਉਹ ਆਪਾਂ ਅੱਗੇ ਵੀ ਡਿਟੇਲ 'ਚ ਤੁਹਾਨੂੰ ਜਾ ਕੇ ਦੱਸਦੇ ਹਾਂ। ਮੱਝ ਦੀ ਜਿਵੇਂ ਗੱਲ ਸੀ, ਮੱਝ ਦੀ ਖੁਰਾਕ ਘਟਾਤੀ, ਦੁੱਧ ਘੱਟ ਗਈ ਤੇ ਆਪਾਂ ਡਰਾਈ ਕਰਤੀ। ਜੇ ਮੱਝ ਵੀ ਨਾ ਦੁੱਧ ਘਟੇ ਤਾਂ ਇਹਦੇ ਵੀ ਤੁਸੀਂ ਟਿਊਬਾਂ ਭਰਨੀਆਂ, ਉਹ ਅੱਗੇ ਵੀਡੀਓ ਦੇ ਵਿੱਚ ਆਪਾਂ ਗਾਂ ਦੇ ਅੱਜ ਟਿਊਬਾਂ ਭਰਨੀਆਂ ਉਹ ਦਿਖਾਵਾਂਗੇ। ਜੇਕਰ ਤੁਹਾਡੀ ਮੱਝ ਦੁੱਧੋਂ ਨਹੀਂ ਘਟ ਰਹੀ, ਤੁਸੀਂ ਤਿੰਨ ਚਾਰ ਕਿੱਲੋ ਦੁੱਧ ਛੱਡਣਾ ਤਾਂ ਟਿਊਬਾਂ ਭਰ ਕੇ ਉਹ ਛੱਡ ਸਕਦੇ ਆ। ਜੇ ਮਤਲਬ ਕਿੱਲੋ ਡੇਢ ਕਿੱਲੋ ਦੁੱਧ ਤੇ ਆ ਜਾਂਦੀ ਆ, ਫਿਰ ਟਿਊਬਾਂ ਭਰਨ ਦੀ ਕੋਈ ਲੋੜ ਨਹੀਂ, ਫਿਰ ਤੁਸੀਂ ਇਸ ਤਰ੍ਹਾਂ ਹੀ ਮੱਝ ਨੂੰ ਜਿਹੜੀ ਛੱਡ ਸਕਦੇ ਆ ਦੁੱਧੋਂ। ਅੱਗੇ ਗੱਲ ਕਰਦੇ ਆ ਗਾਂ ਦੀ। ਇਹ ਗਾਂ ਨੂੰ ਆਪਾਂ ਨੂੰ ਡਰਾਈ ਕਰਨ ਲੱਗਿਆਂ ਨੂੰ ਦਸ ਤੋਂ ਪੰਦਰਾਂ ਦਿਨ ਹੋ ਗਏ, ਇਹਦੇ ਅੱਜ ਪੂਰੇ ਢਾਈ ਮਹੀਨੇ ਰਹਿ ਗਏ ਤੇ ਪਰ ਜਿਹੜੀ ਇਹ ਦੁੱਧੋਂ ਨਹੀਂ ਘਟ ਰਹੀ ਸੀ। ਅੱਜ ਵੀ ਜੇ ਗੱਲ ਕਰੀਏ ਤਿੰਨ ਤੋਂ ਚਾਰ ਕਿੱਲੋ ਦੁੱਧ ਅੱਜ ਫੇਰ ਇਹਨੇ ਦੇਤਾ। ਆਪਾਂ ਬਿਲਕੁਲ ਇਹਦੀ ਖੁਰਾਕ ਬੰਦ ਕੀਤੀ ਵੀ ਇਹ ਦੁੱਧੋਂ ਨਹੀਂ ਘਟ ਰਹੀ। ਇਹਦੇ ਅੱਜ ਆਪਾਂ ਆਹ ਵਾਲੀਆਂ ਟਿਊਬਾਂ ਭਰ ਰਹੇ ਹਾਂ, ਆਹ ਦਿਖਾ ਦੇ ਟਿਊਬਾਂ।
ਇਹ ਕੈਪਰਾਵਿਨ ਨਾਂ ਦੀਆਂ ਟਿਊਬਾਂ ਆਉਂਦੀਆਂ, ਤੁਹਾਨੂੰ ਕਿਸੇ ਵੀ ਮੈਡੀਕਲ ਤੋਂ ਮਿਲ ਜਾਣਗੀਆਂ। ਇਹ ਆਪਾਂ ਭਰਨੀਆਂ ਕਦੋਂ ਹੁੰਦੀਆਂ? ਇਹ ਟਿਊਬਾਂ ਆਪਾਂ ਭਰਨੀਆਂ ਜਦੋਂ ਪਸ਼ੂ ਦੇ ਸੂਣ 'ਚ ਸੱਠ ਦਿਨਾਂ ਤੋਂ ਵੱਧ ਦਿਨ ਰਹਿੰਦੇ ਆ। ਜੇਕਰ ਤੁਸੀਂ ਆਪਣੇ ਪਸ਼ੂ ਨੂੰ ਚੋਈ ਜਾਂਦੇ ਆ, ਤੁਹਾਡੀ ਗਾਂ ਦੇ ਦਿਨ ਘੱਟ ਰਹਿ ਗਏ, ਤੁਸੀਂ ਡਰਾਈ ਨਹੀਂ ਕੀਤੀ, ਤੁਸੀਂ ਇਹ ਟਿਊਬਾਂ ਨਹੀਂ ਭਰ ਸਕਦੇ। ਇਹ ਟਿਊਬਾਂ ਆਪਾਂ ਉਦੋਂ ਹੀ ਭਰ ਸਕਦੇ ਹਾਂ ਜਦੋਂ ਸੱਠ ਦਿਨਾਂ ਤੋਂ ਵੱਧ ਦੁੱਧ ਰਹਿੰਦੇ ਆ, ਨਹੀਂ ਤਾਂ ਅੱਗੇ ਜਾ ਕੇ ਨੁਕਸਾਨ ਕਰਦੀਆਂ ਦੁੱਧ ਦੇ ਵਿੱਚ। ਕੋਸ਼ਿਸ਼ ਤੁਸੀਂ ਇਹੀ ਕਰਿਆ ਕਰੋ ਵੀ ਗਾਂ ਦੇ ਜਦੋਂ ਤਿੰਨ ਸਾਢੇ ਤਿੰਨ ਮਹੀਨੇ ਰਹਿ ਗਏ, ਉਹਦੀ ਖੁਰਾਕ ਘਟਾ ਦਿਓ, ਦੁੱਧ ਘਟਾਉਣਾ ਸ਼ੁਰੂ ਕਰ ਦਿਓ। ਜਦੋਂ ਢਾਈ ਮਹੀਨੇ ਰਹਿੰਦਿਆਂ ਤੱਕ ਜੇਕਰ ਉਹ ਦੁੱਧ ਘਟ ਜਾਂਦੀ ਆ, ਤਾਂ ਵੀ ਟਿਊਬਾਂ ਤੁਸੀਂ ਭਰ ਸਕਦੇ ਆ। ਇਹ ਵਾਲੀਆਂ ਟਿਊਬਾਂ ਦਾ ਨੁਕਸਾਨ ਕੋਈ ਨਹੀਂ। ਮਾਰਕੀਟ ਦੇ ਵਿੱਚੋਂ ਤੁਹਾਨੂੰ ਇਹ ਨੌ ਸਾਢੇ ਨੌ ਸੌ ਦੇ ਵਿੱਚ ਇਹ ਇਹ ਵਾਲੀਆਂ ਟਿਊਬਾਂ ਮਿਲ ਜਾਣਗੀਆਂ ਕੈਪਰਾਵਿਨ ਨਾਂ ਦੀਆਂ। ਅਤੇ ਜਦੋਂ ਢਾਈ ਮਹੀਨੇ ਰਹਿ ਗਏ ਤੁਹਾਡੀ ਗਾਂ ਸੂਣ ਦੇ ਵਿੱਚ, ਇਹ ਟਿਊਬਾਂ ਭਰ ਕੇ ਭਾਵੇਂ ਤਿੰਨ ਕਿੱਲੋ ਦੁੱਧ ਆ, ਚਾਰ ਕਿੱਲੋ ਭਾਵੇਂ ਇੱਕ ਟਾਈਮ ਦਾ ਦਿੰਦੀ ਆ, ਉਹ ਤੁਸੀਂ ਇਹ ਟਿਊਬਾਂ ਭਰ ਕੇ ਦੁੱਧੋਂ ਛੱਡ ਦੇਣੀ ਆ। ਅਤੇ ਜਿਹੜੀ ਉਹਦੀ ਡਰਾਈ ਫੀਡ ਆ, ਪੰਜ ਸੱਤ ਦਿਨ ਇਹਦੀ ਕੋਈ ਵੀ ਖੁਰਾਕ ਤੁਸੀਂ ਇਹਨੂੰ ਨਹੀਂ ਪਾਉਣੀ, ਸਾਦੇ ਅਤੇ ਨੋਰਮਲ ਪੱਠੇ ਪਾਉਣੇ ਆ। ਉਦੋਂ ਬਾਅਦ ਡਰਾਈ ਫੀਡ ਸ਼ੁਰੂ ਕਰ ਦੇਣੀ ਆ ਅਤੇ ਜਦੋਂ ਸੂਣ ਦੇ ਵਿੱਚ ਵੀਹ ਦਿਨ ਰਹਿ ਗਏ, ਉਦੋਂ ਤੁਸੀਂ ਟਰਾਂਜੀਸ਼ਨ ਪਾਉਣੀ ਆ। ਜਿਹੜੀ ਗਾਵਾਂ ਨੂੰ ਗਾਵਾਂ ਨੂੰ ਆਪਾਂ ਤਜਰਬਾ ਕਰਕੇ ਦੇਖਿਆ, ਗਾਵਾਂ ਨੂੰ ਤੁਸੀਂ ਕਾਰਗਿਲ ਫੀਡ ਹੀ ਵਰਤਿਆ ਕਰੋ, ਡਰਾਈ ਵੀ ਅਤੇ ਟਰਾਂਜੀਸ਼ਨ ਵੀ। ਮੱਝਾਂ ਨੂੰ ਜਿਹੜੀ ਆਪਾਂ ਫੀਡ ਬਣਾ ਕੇ ਪਾਉਂਦੇ ਆ, ਉਹ ਆਪਦੀ ਪਾਉਂਦੇ ਆ। ਉਹ ਵੀ ਤੁਹਾਨੂੰ ਟਰਾਂਜੀਸ਼ਨ ਫੀਡ ਬਾਰੇ ਅਗਲੀਆਂ ਵੀਡੀਓ ਦੇ ਵਿੱਚ ਦੱਸਾਂਗੇ ਕਿ ਮੱਝਾਂ ਦੀ ਟਰਾਂਜੀਸ਼ਨ ਫੀਡ ਕਿਹੜੀ ਬਣਾਉਣੀ ਆ। ਆਹ ਦੇਖ ਲਓ, ਅੱਜ ਤੁਹਾਨੂੰ ਵੀਡੀਓ ਦਿਖਾ ਦਿੰਦੇ ਆ। ਹੁਣ ਡਰਾਈ ਕਰਤੀ, ਜਦੋਂ ਤੱਕ ਇਹਨੇ ਸੂਣਾ ਆਪਾਂ ਨੂੰ ਕੋਈ ਜ਼ਿਆਦਾ ਕੇਅਰ ਕਰਨ ਦੀ ਲੋੜ ਨਹੀਂ ਪੈਣੀ। ਜੇ ਆਪਾਂ ਲੰਮਾ ਟਾਈਮ ਚੋਈ ਜਾਂਦੇ ਆ ਬਾਹਲਾ, ਫਿਰ ਪਸ਼ੂ ਹੋ ਜਾਂਦੇ ਲਿੱਸੇ ਅਤੇ ਅਗਲੇ ਸੂਏ ਉਹ ਦੁੱਧ ਵਧਣ ਦੀ ਬਜਾਏ ਘਟ ਜਾਂਦੇ ਆ। ਤੁਸੀਂ ਤਜਰਬਾ ਕਰਕੇ ਵੇਖਿਓ ਮਹੀਨਾ ਮਹੀਨਾ। ਜੇਕਰ ਤੁਸੀਂ, ਕਈ ਬੰਦੇ ਕੀ ਕਹਿ ਦਿੰਦੇ ਆ ਵੀ ਅਸੀਂ ਤਾਂ ਦਸ ਦਿਨ ਛੱਡੀ ਸੀ ਗਾਂ ਅਤੇ ਉਹ ਸੂ ਪਈ, ਪਰ ਉਹ ਆਪਦਾ ਜਿਹੜਾ ਦੁੱਧ ਆ ਫਿਰ ਲੰਮਾ ਟਾਈਮ ਨਹੀਂ ਦਿੰਦੀ। ਉਹਦਾ ਸਰੀਰ ਵੀ ਹੈ ਜਿਹੜਾ, ਉਹਦਾ ਸਾਥ ਦੇਣੋਂ ਹਟ ਜਾਂਦਾ ਜਦੋਂ ਆਪਾਂ ਉਹਨੂੰ ਲੰਮਾ ਟਾਈਮ ਚੋਈ ਜਾਂਦੇ ਆ। ਇਸ ਕਰਕੇ ਤੁਹਾਨੂੰ ਕਹਿੰਦਾ ਵੀ ਦੁੱਧ ਦਾ ਲਾਲਚ ਨਾ ਕਰਿਆ ਕਰੋ, ਹਰੇਕ ਚੀਜ਼ ਦਾ ਜਿਹੜਾ ਲਾਲਚ ਕੀਤਾ ਮਾੜਾ ਹੁੰਦਾ। ਆਹ ਕੱਟੀਆਂ ਦੀ ਵੀ ਆਪਾਂ ਤੁਹਾਨੂੰ ਡਿਟੇਲ 'ਚ ਵੀਡੀਓ ਦਿਖਾਵਾਂਗੇ, ਬਹੁਤ ਛੋਟੀ ਉਮਰ ਦੀਆਂ ਕੱਟੀਆਂ ਤੇ ਵੱਛੀ ਵੀ ਗਰੋਥ ਕਰ ਰਹੀਆਂ। ਅੱਜ ਦੀ ਵੀਡੀਓ ਅਸੀਂ ਸਿਰਫ ਪਸ਼ੂਆਂ ਨੂੰ ਡਰਾਈ ਕਰਨ ਬਾਰੇ, ਅਗਲੀਆਂ ਵੀਡੀਓ 'ਚ ਦੱਸਾਂਗੇ ਖੁਰਾਕ ਬਾਰੇ ਵੀ, ਕਿਹੜੀ ਫੀਡ ਆਪਾਂ ਮੱਝਾਂ ਨੂੰ ਵਰਤਦੇ ਹਾਂ, ਇਹਨੂੰ ਕਿਹੜੀ ਸਟਾਰਟ ਕਰਾਂਗੇ ਹੁਣ, ਇਹਨਾਂ ਮੱਝਾਂ ਨੂੰ ਦੁੱਧ ਵਾਲੀਆਂ ਨੂੰ ਕਿਹੜੀ ਚੱਲ ਰਹੀ ਆ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਜੋ ਆਉਣ ਵਾਲੀਆਂ ਹਰੇਕ ਵੀਡੀਓ ਤੁਸੀਂ ਸਭ ਤੋਂ ਪਹਿਲਾਂ ਦੇਖ ਸਕੋ। ਅਤੇ ਕੋਸ਼ਿਸ਼ ਕਰਿਆ ਕਰੋ ਟਾਈਮ ਸਿਰ ਆਪਣੇ ਪਸ਼ੂਆਂ ਨੂੰ, ਗਾਂ ਜਾਂ ਮੱਝ ਆ, ਗਾਂ ਨੂੰ ਸਾਢੇ ਤਿੰਨ ਮਹੀਨੇ ਅਤੇ ਮੱਝ ਗਾਂ ਨੂੰ ਢਾਈ ਮਹੀਨੇ, ਮੱਝ ਨੂੰ ਤਿੰਨ ਤੋਂ ਸਾਢੇ ਤਿੰਨ ਮਹੀਨੇ ਪਹਿਲਾਂ ਡਰਾਈ ਕਰਿਆ ਕਰਿਓ। ਧੰਨਵਾਦ।